ਅਸਟਪਦੀ। ਅਬਿਨਾਸ਼ੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ।
ਇਹ ਅਬਿਨਾਸ਼ੀ ਪ੍ਰਭ ਹੈ, ਜਿਹੜਾ ਤ੍ਰਿਗੁਣ ਤੇ ਪ੍ਰਭ ਭਿੰਨ ਹੈ, ਇਹ ਅਬਿਨਾਸ਼ੀ ਪ੍ਰਭ ਹੈ। ਇਹਨਾਂ ਦੇ ਸਾਰੇ ਪ੍ਰਭ ਜੰਮਣ ਮਰਨ ਚ ਤੇ। ਜੋ ਕਹੋ ਰਾਮ ਅਜੋਨ ਅਜੈ ਹੈ, ਕਾਹੇ ਕੋ ਕੌਸ਼ਲ ਕੁਖ ਜਿਉ ਜੂ।
ਕੁਖ ਜੋਏ
ਜੇ ਕਹਿੰਦੇ ਰਾਮ ਅਜੋਨ ਅਜੈ ਹੈ, ਆਹ ਕਹਿਣਾ ਪਿਆ ਉਹਨਾਂ ਨੂੰ, ਆਹੀ ਗੱਲ ਕਹਿੰਦੇ ਰਾਮ ਨੂੰ ਅਵਿਨਾਸ਼ੀ ਹੈ। ਆਹ ਵੀ ਕਹਿੰਦੇ ਨੇ, ਉਹ ਕਹਿੰਦੇ ਨੇ ਜੇ ਕਹੋ ਰਾਮ ਅਜੋਨ ਅਜੈ ਹੈ, ਕਾਹੇ ਕੋ ਕੌਸ਼ਲ ਕੁੱਖ ਜਇਓ ਜੂ। ਕੌਸ਼ਲਿਆ ਦੀ ਕੁੱਖ ਚੋਂ ਕਿਉਂ ਪੈਦਾ ਹੋਇਆ ਕਹਿੰਦੇ ਹੋ ਫਿਰ ਤੁਸੀਂ? ਜੇ ਜੰਮਿਆ ਤਾਂ ਮਰੂ ਵੀ, ਮਰਿਆ ਵੀ ਹੈ, ਦੱਸਦੇ ਹੋ ਤੁਸੀਂ। ਉਹ ਰਮਾਇਣ ਚ ਕੁਛ ਲਿਖਦੇ ਹੋ, ਗੱਲਾਂ ਕੁਛ ਕਰਦੇ ਹੋ, ਚੱਲਦਾ ਝੂਠ ਚੱਲਦਾ। ਜਿੰਨਾ ਝੂਠ ਧਰਮ ਦੇ ਖੇਤਰ ਚੱਲਦਾ ਕਿਤੇ ਵੀ ਨਹੀਂ ਚੱਲਦਾ। ਚੱਲਦਾ ਬਸ। ਕਿਉਂ? ਕੌਣ ਨੇ ਮੂਰਖ ਅੰਧਘੋਰ ਨੇ? ਜੋ ਝੂਠੇ ਪ੍ਰਚਾਰ, ਝੂਠੇ ਧਰਮ ਦੇ ਲੀਡਰ ਨੇ, ਉਹ ਚੋਰ ਹਰਾਮਖੋਰ ਕਿਹਾ ਗੁਰਬਾਣੀ। ਜੋ ਧਰਮ ਨੂੰ ਮੰਨਣ ਵਾਲੇ ਨੇ, ਝੂਠੇ ਧਰਮ ਨੂੰ ਸੱਚ ਮੰਨਣ ਵਾਲੇ ਨੇ, ਉਹ ਮੂਰਖ ਅੰਧਘੋਰ ਨੇ। ਚੱਲਦਾ। ਹਾਂਜੀ,
ਅਬਿਨਾਸ਼ੀ ਪ੍ਰਭ ਮਨ ਮਹਿ ਰਾਖ।
ਅਵਿਨਾਸ਼ੀ ਪ੍ਰਭ ਹੁੰਦਾ ਜਿਹੜਾ ਜੰਮਣ ਮਰਨ ਚ ਪ੍ਰਭ ਨਹੀਂ ਹੁੰਦਾ। ਦੇਹਧਾਰੀ ਜੰਮਣ ਮਰਨ ਚ ਤਿੰਨ, ਜਿਹੜਾ ਤਿੰਨਾਂ ਗੁਣਾਂ ਦੇ ਵਿੱਚ,
ਅਬਿਨਾਸ਼ੀ ਹੈ ਜਿਹੜਾ ਇਹੀ ਤ੍ਰਿਗੁਣ ਤੇ ਭਿੰਨ ਹੁੰਦਾ।
ਇਹ ਤਿੰਨਾਂ ਗੁਣਾਂ ਤੇ ਪੈਂਦਾ। ਅਸਲ ਚ ਪ੍ਰਭ ਉਹ ਹੈ।
ਮਾਨੁਖ ਕੀ ਤੂੰ ਪ੍ਰੀਤ ਤਿਆਗ।
ਅਵਿਨਾਸ਼ੀ ਪ੍ਰਭ ਮਨ ਮੈਂ ਰਾਖ, ਮਨ ਦੇ ਵਿੱਚ ਇਹ ਮੰਨ ਕੇ ਚੱਲ ਪ੍ਰਭ ਅਵਿਨਾਸ਼ੀ ਹੈ, ਨਾ ਜੰਮਦਾ ਨਾ ਮਰਦਾ। ਮਾਨੁਖ ਕੀ ਤੂੰ ਪ੍ਰੀਤ ਤਿਆਗ, ਉਹਨਾਂ ਦੇ ਮਨੁੱਖ ਨੂੰ ਪ੍ਰਭ ਬਣਾਇਆ ਹੋਇਆ। ਦੇਹਧਾਰੀ ਨੂੰ, ਚਾਹੇ ਉਹ ਕ੍ਰਿਸ਼ਨ ਹੈ, ਚਾਹੇ ਉਹ ਵਿਸ਼ਨੂੰ ਹੈ, ਚਾਹੇ ਉਹ ਰਾਮਚੰਦਰ ਹੈ, ਚਾਹੇ ਸ਼ਿਵਜੀ ਹੈ, ਚਾਹੇ ਉਹ ਦਾਤਾ ਹੈ, ਚਾਹੇ ਉਹ ਦੱਤਾਤਰੇਯ ਹੈ, ਚਾਹੇ ਉਹ ਪਾਰਸਨਾਥ ਹੈ, ਕੋਈ ਵੀ ਹੈ, ਚਾਹੇ ਚਾਹੇ ਉਹਨਾਂ 'ਚ ਭਗਤ ਆ ਗਏ ਉਹ ਨੇ, ਸਾਰੇ ਮਨੁੱਖ ਨੇ। ਮਾਨੁਖ ਕੀ ਤੂੰ ਪ੍ਰੀਤ, ਮਾਨੁਖ ਨਾਲ ਪ੍ਰੀਤ ਨਹੀਂ ਪਾਉਣੀ ਹੈ।
ਤਿਆਗ।
ਮਾਨੁਖ ਜੋ ਦੱਸ ਗਿਆ, ਜੋ ਦੱਸ ਗਿਆ ਗੱਲ, ਉਹਦੇ ਨਾਲ ਤਾਂ ਚਾਹੇ ਪ੍ਰੀਤ ਪਾ ਲਓ, ਜੇ ਤੁਹਾਡੇ ਲਾਭਦਾਇਕ ਹੈ। ਉਹਦੇ ਉਪਦੇਸ਼ ਨਾਲ ਤਾਂ ਪ੍ਰੀਤ ਪਾ ਸਕਦੇ ਹੋ, ਉਹਦੇ ਨਾਲ ਨਹੀਂ ਪਾਉਣੀ। ਉਹਦੇ ਨਾਲ ਪ੍ਰੀਤ ਕਾਹਦੀ ਹੈ? ਉਹਦੇ ਉਪਦੇਸ਼ ਨਾਲ ਪ੍ਰੀਤ ਹੋਣੀ ਚਾਹੀਦੀ ਹੈ। ਮਾਨੁਖ ਕੀ ਤੂੰ,
ਪ੍ਰੀਤ ਤਿਆਗ।
ਕੋਈ ਡਾਕਟਰ ਨੇ ਕੋਈ ਕਿਤਾਬ ਲਿਖੀ ਹੈ ਜਾਂ ਕੋਈ ਖੋਜ ਕੀਤੀ ਹੈ, ਉਹਦੀ ਖੋਜ ਨਾਲ ਪ੍ਰੀਤ ਹੈ। ਅਸੀਂ ਸਟੱਡੀ ਕਰਨੀ ਹੈ ਡਾਕਟਰ ਕਿੱਥੇ ਪੈਦਾ ਹੋਇਆ ਸੀ, ਉਹਦਾ ਬਾਪ ਕੌਣ ਸੀ, ਕੀ ਸੀ, ਅਸੀਂ ਕੀ ਲੈਣਾ ਉੱਥੇ। ਜੋ ਉਹਨੇ ਖੋਜ ਦੱਸਤੀ ਉਹ ਉਹਨੂੰ ਪੜ੍ਹ ਲਓ, ਉਹ ਗਿਆਨ ਲੈ ਲਓ, ਉਹਦੇ ਗਿਆਨ ਨਾਲ ਪ੍ਰੀਤ ਕਰੀਦੀ ਹੈ। ਕਾਲਜਾਂ ਦੇ ਇਹੀ ਕੁਛ ਹੈ, ਸਾਇੰਸਦਾਨਾਂ ਦਾ ਨਹੀਂ ਸਾਨੂੰ ਹਿਸਟਰੀ ਤੇ ਲੈਣਾ ਕੁਛ।
ਜੋ ਉਹਨੇ ਖੋਜ ਕੀਤੀ ਉਹ ਪੜ੍ਹ ਲੈਣੀ ਅਸੀਂ, ਸਟੱਡੀ ਉਹਦੀ ਕਰਨੀ ਹੈ। ਤੇ ਮਾਇਆ ਦੇ ਖੇਤਰ 'ਚ ਅਸੀਂ ਠੀਕ ਕਰਦੇ ਹਾਂ, ਕਾਮਯਾਬੀ ਵੀ ਹੈ। ਧਰਮ ਦੇ ਖੇਤਰ 'ਚ ਕੁਛ ਹੋਰ ਉਲਟਾ ਕਰਦੇ ਹਾਂ, ਤਾਂ ਨਹੀਂ ਕਾਮਯਾਬੀ। ਧਰਮ ਦੇ ਖੇਤਰ 'ਚ ਕਾਮਯਾਬੀ ਤਾਂ ਨਹੀਂ ਹੈ, ਜੋ ਅਸੀਂ ਫੀਲਡ ਸਾਡੀ ਮਾਇਆ ਦੀ ਉਹ ਕਰਦੇ ਹਾਂ ਸਟੱਡੀ, ਉਦੋਂ ਉਲਟ ਸਟੱਡੀ ਕਰਦੇ ਹਾਂ ਅਸੀਂ, ਡੋਬਣ ਵਾਲੀ ਸਟੱਡੀ ਕਰਦੇ ਹਾਂ। ਉਹਦੇ ਆਖੇ ਨੂੰ ਜੋ ਨਾਨਕ ਆਖ ਗਿਆ, ਨਾਨਕ ਨੂੰ ਮੰਨਦੇ ਹਾਂ, ਨਾਨਕ ਦਾ ਜਿਹੜਾ ਉਪਦੇਸ਼ ਹੈ, ਨਾਨਕ ਦੀ ਗੱਲ ਨਹੀਂ ਮੰਨਦੇ। ਨਾਨਕ ਦੀ ਗੱਲ ਕਹੀ ਹੋਈ ਹੈ ਜੋ ਉਹਨੂੰ ਨਹੀਂ ਮੰਨਦੇ, ਨਾਨਕ ਨੂੰ ਮੰਨਦੇ ਆ। ਨਾਨਕ ਨੂੰ ਕੀ ਮੰਨਦੇ ਹੋ? ਕੀ ਮੰਨਦੇ ਵੀ ਨਾਨਕ ਜੰਮਿਆ ਸੀ, ਜੰਮਿਆ ਸੀ, ਇਹ ਤਾਂ ਪਤਾ ਹੀ ਹੈ। ਨਾਨਕ ਦਾ ਬਾਪ ਸੀ ਸੀ ਨਾਨਕ ਨੇ ਯਾਤਰਾ ਕੀਤੀ ਹੈ, ਲੋਕਾਂ ਨੂੰ ਸਮਝਾਇਆ, ਸਮਝਾਇਆ ਕੀ ਸਮਝਾਇਆ? ਇਹਦਾ ਕੀ ਲੈਣਾ, ਕੀ ਸਮਝਾਇਆ ਨੂੰ ਛੱਡੋ। ਇੰਨੇ ਹਜ਼ਾਰ ਕਿਲੋਮੀਟਰ ਦੀ ਯਾਤਰਾ ਕੀਤੀ ਹੈ, ਤੁਸੀਂ ਕੀ ਲੈਣਾ ਯਾਤਰਾ ਤੇ? ਤੁਸੀਂ ਇਹ ਦੇਖੋ ਵੀ ਕੀ ਸਮਝਾਇਆ, ਕੀ ਉਹ ਲੋਕਾਂ ਨੇ ਮੰਨਿਆ? ਜਿਹਨੇ ਮੰਨਿਆ ਜਿਹਨੇ ਮੰਨਿਆ ਉਹ ਲਹਿਣਾ ਸੀ, ਉਹਦਾ ਕੋਈ ਸਿਮਰ ਗਿਆ। ਜਿਹਨੇ ਨਹੀਂ ਮੰਨਿਆ ਸ੍ਰੀ ਚੰਦ ਨੇ, ਉਹਦਾ ਸਿਮਰਿਆ ਨਹੀਂ ਕੁਛ। ਇਹ ਗੱਲ ਨਹੀਂ ਕਰਦੇ, ਇੱਥੇ ਨਹੀਂ ਆਉਂਦੇ। ਨਾਨਕ ਨੂੰ ਮੰਨਦੇ ਨੇ। ਜਿਨ੍ਹਾਂ ਨੇ ਨਾਨਕ ਦੀ ਮੰਨੀ ਹੈ ਉਹ ਲਹਿਣਾ, ਜਿਹਨੇ ਨਹੀਂ ਮੰਨੀ ਉਹ ਹੋਰ ਨੇ। ਇਹ ਨਾ ਮੰਨਣ ਵਾਲੇ ਧੜੇ 'ਚ ਖੜੇ ਨੇ ਅੱਜ, ਨਾ ਮੰਨਣ ਵਾਲਿਆਂ ਦੇ ਧੜੇ 'ਚ ਖੜੇ ਨੇ। ਉਹ ਗੱਲ ਤੇ ਨਹੀਂ ਆਉਂਦੇ, ਲਹਿਣੇ ਵਾਲੀ ਗੱਲ ਤੇ ਨਹੀਂ ਆਉਂਦੇ, ਸ੍ਰੀ ਚੰਦ ਵਾਲੀ ਗੱਲ ਤੇ ਆਉਂਦੇ ਨੇ। ਸ੍ਰੀ ਚੰਦ ਦਾ ਬ੍ਰਹਮ ਬੂਟਾ ਉੱਥੇ ਹੈ ਗੱਡਿਆ ਹੋਇਆ ਅੰਮ੍ਰਿਤਸਰ। ਲਹਿਣੇ ਦੀ ਕੋਈ ਨਿਸ਼ਾਨੀ ਨਹੀਂ ਅੰਮ੍ਰਿਤਸਰ 'ਚ। ਲਹਿਣੇ ਦੀ ਕੀ ਨਿਸ਼ਾਨੀ ਹੈ? ਉਹਦੀ ਕੋਈ ਨਿਸ਼ਾਨੀ ਨਹੀਂ।
ਨਾ ਹੀ ਨਹੀਂ ਰਹਿਣਾ ਨਾ ਹੀ
ਸ੍ਰੀ ਚੰਦ ਦੀ ਹੈਗੀ ਹੈ। ਲਹਿਣੇ ਦਾ ਨਾਮ ਨਹੀਂ ਲੈਂਦੇ ਸਾਰਾ ਦਿਨ 'ਚ, ਕੋਈ ਨਹੀਂ ਲੈਂਦਾ। ਜੇ ਸ਼ਲੋਕ ਵੀ ਆਉਂਦਾ ਤਾਂ ਮਹੱਲਾ ਦੂਜਾ ਹੀ ਆਉਂਦਾ, ਲਹਿਣੇ ਦਾ ਫਿਰ ਵੀ ਨਾਂ ਨਹੀਂ ਆਉਂਦਾ। ਲਹਿਣੇ ਦਾ ਤਾਂ ਕੋਈ ਨਾਂ ਨਹੀਂ ਲੈ ਕੇ ਰਾਜੀ। ਸ੍ਰੀ ਚੰਦ ਵਾਲੇ ਕਿਵੇਂ ਲੈਣ? ਉਹ ਤਾਂ ਸ਼ਰੀਕ ਸੀ ਲਹਿਣਾ। ਇਹਨਾਂ ਦੇ ਪੋਤੜੇ ਫੋਲੇ ਜਾਣੇ ਨੇ, ਹੁਣ ਫੁੱਲ ਜਾਣੇ ਨੇ। ਜੋ ਕੁਝ ਕੀਤਾ ਪੋਤੜੇ ਫੋਲੇ ਜਾਣੇ ਨੇ। ਆਹ ਕੁਛ ਹੈ ਉੱਥੇ। ਵਿਰੋਧ ਵਾਲੇ ਨੇ ਜਿਹੜੇ ਨਾਨਕ ਦੇ ਵਿਰੋਧ ਵਾਲੇ ਨੇ, ਉਹਨਾਂ ਦਾ ਝੰਡਾ ਗੱਡਿਆ ਹੋਇਆ ਉੱਥੇ। ਝੰਡੇ ਦੋ ਨੇ, ਕਿ ਵੀ ਦੂਆ ਕਿਹਦਾ, ਦੂਆ ਕਿਹਦਾ? ਇੱਕ ਸ੍ਰੀ ਚੰਦ ਦਾ ਹੋਊਗਾ, ਇੱਕ ਇਹਨਾਂ ਦਾ ਹੋਊਗਾ ਮੀਣਿਆਂ ਦਾ, ਇੱਕ ਬੇਦੀਆਂ ਦਾ, ਇੱਕ ਸੋਢੀਆਂ ਦਾ। ਸੋਢੀ ਮੀਣੇ ਸੀਗੇ, ਦੂਆ ਸ੍ਰੀ ਚੰਦ ਸੀ, ਤਾਂ ਦੋ ਝੰਡੇ ਨੇ। ਉਹ ਬ੍ਰਹਮ ਬੂਟੇ ਵਾਲਾ ਦਾ ਝੰਡਾ ਚਾਹੀਦਾ ਉੱਥੇ, ਉਹ ਹੈਗਾ ਇੱਕ।
ਉਹ ਹੈਗਾ।
ਜਿਹੜੇ ਦੋ ਨਿਸ਼ਾਨ ਨੇ ਉਹ ਇਹਨਾਂ ਦੇ ਕੰਪਰੋਮਾਈਜ਼ ਨਾਲ ਨੇ ਬੇਦੀ ਸੋਢੀਆਂ ਦੇ। ਦੋ ਨਿਸ਼ਾਨਾਂ ਦਾ ਕੀ ਮਤਲਬ ਬਈ ਉੱਥੇ?
ਜੇ ਗੁਰੂ ਇੱਕ ਹੈ।
ਜੇ ਗੁਰੂ ਇੱਕ ਪਰਮੇਸ਼ਰ ਇੱਕ ਹੈ, ਨਿਸ਼ਾਨ ਦੋ ਕਾਹਦੇ ਨੇ? ਇੱਕ ਬੇਦੀਆਂ ਦਾ, ਇੱਕ ਸੋਢੀਆਂ ਦਾ।
ਇਹ ਸਾਬਤ ਕਰਨ ਕਿੱਥੋਂ ਨੇ ਨਿਸ਼ਾਨ ਕਾਹਦਾ ਹੈ? ਕੁਛ ਵੀ ਨਹੀਂ ਇਹਨਾਂ ਕੋਲ ਸਾਬਤ ਕਰਨ ਨੂੰ। ਬਸ ਸਾਡੀ ਜੀ ਮਰਿਆਦਾ, ਸਾਡੀ ਪਰੰਪਰਾ ਹੈ। ਚੱਲ ਹਾਂਜੀ। ਔਰ ਜੈਕਾਰਾ ਨਹੀਂ ਗਜਾਉਂਦੇ ਅੰਦਰ, ਜੈਕਾਰਾ ਅਨੰਦਪੁਰ ਸਾਹਿਬ ਦਾ, ਜਿਹੜੇ ਫਤਿਹ ਹੈ ਇਹ ਅਨੰਦਪੁਰ ਸਾਹਿਬ ਦੀ ਹੈ, ਇੱਥੇ ਨਹੀਂ ਕਰਦੇ ਇਹ, ਕਿਉਂਕਿ ਇਹ ਤਾਂ ਖਿਲਾਫ ਧੜਾ ਸੀ। ਹਾਂਜੀ
ਮਾਨੁਖ ਕੀ ਤੂ ਪ੍ਰੀਤ ਤਿਆਗ, ਤਿਸ ਤੇ ਪਰੈ ਨਾਹੀ ਕਿਛੂ ਹੋ ਕੋਏ।
ਹਾਂ।
ਸਰਬ ਨਿਰੰਤਰੀ ਏਕੋ ਸੋਏ।
ਤਿਸ ਤੇ ਪਰ ਜਿਹੜਾ ਮਾਨੁਖ ਤੇ ਜਿਹੜਾ ਮਾਨੁਖ ਕੀ ਪ੍ਰੀਤ ਤਿਆਗ, ਤਿਸ ਤੇ ਪਰੇ ਕਿਤੇ ਅਵਿਨਾਸ਼ੀ ਪ੍ਰਭ ਤੇ ਬਿਨਾਂ ਕੁਛ ਨਹੀਂ ਹੋ ਸਕਦਾ ਸੰਸਾਰ 'ਚ।
ਤਿਸ ਤੇ ਪਰੇ ਨਾਹੀ ਕਿਛੂ ਕੋਏ।
ਉਹ ਤੋਂ ਇਲਾਵਾ, ਪਰੇ ਦਾ ਮਤਲਬ ਉਹ ਤੋਂ ਇਲਾਵਾ ਕੁਛ ਨਹੀਂ ਹੋ ਸਕਦਾ ਸੰਸਾਰ 'ਚ, ਕੁਛ ਨਹੀਂ ਕੋਈ ਕਰ ਸਕਦਾ ਸੰਸਾਰ 'ਚ। ਪਰੇ ਨਹੀਂ ਕੁਛ ਹੋਏ,
ਸਰਬ ਨਿਰੰਤਰ ਏਕੋ ਸੋਏ।
ਸਰਬ ਨਿਰੰਤਰ ਇੱਕੋ ਸੋਏ, ਸਾਰਿਆਂ ਦੇ ਵਿੱਚ ਲਗਾਤਾਰ ਹੈ ਉਹ, ਉਹਦੀ ਆਵਾਜ਼ ਫਿਰ ਵੀ। ਜਿੰਨੀਆਂ ਵੀ ਆਦਮੀਆਂ ਦੀ ਗੱਲ ਨਹੀਂ, ਜਿੰਨੀਆਂ ਜੂਨੀਆਂ ਨੇ ਉਹਨਾਂ ਵਿੱਚ ਸਾਰਿਆਂ ਵਿੱਚ ਹੀ ਹੈ ਉਹ, ਉਹ ਸਰਬ ਵਿਆਪੀ ਹੈ ਨਾ। ਆਕਾਸ਼ ਬਾਣੀ ਹੈ ਉਹਦੀ, ਆਕਾਸ਼ ਜਿੱਥੇ ਤੱਕ ਆਕਾਸ਼ ਹੈ ਉੱਥੇ ਤੱਕ ਉਹ ਹੈ। ਬੀਜ ਮੰਤਰ ਸਾਰਿਆਂ ਨੂੰ ਦਿੰਦਾ ਉਹ, ਬੀਜ ਮੰਤਰ ਸਰਬ ਕੋ ਗਿਆਨ। ਸਾਰੇ ਜੀ ਜੰਤ ਦਾ ਠਾਕੁਰ ਹੈ ਉਹ, ਸਾਰੇ ਜੀ ਜੰਤ ਦੀ ਪਾਲਣਾ ਕਰਨੀ, ਰੱਖਿਆ ਕਰਨੀ, ਜੰਮਣਾ ਮਰਨਾ ਉਹਦੇ ਹੱਥ 'ਚ ਹੈ, ਸਾਰਿਆਂ ਨਾਲ ਉਹਦਾ ਸੰਪਰਕ ਹੈ। ਹੁਣ ਦੂਏ ਦਾ ਸੰਪਰਕ ਸਾਬਤ ਕਰਕੇ ਦਿਖਾਓ, ਚਾਹੇ ਰਾਮ ਹੈ, ਚਾਹੇ ਕ੍ਰਿਸ਼ਨ ਹੈ, ਚਾਹੇ ਕੋਈ ਨਾਨਕ ਹੈ, ਚਾਹੇ ਕੋਈ ਹੋਰ ਹੈ, ਸਾਬਤ ਕਰੋ,
ਸਾਰਿਆਂ ਨਾਲ ਹੀ।
ਸੰਪਰਕ ਸਾਬਤ ਕਰਕੇ ਦਿਖਾਓ। ਹੁਣ ਸਾਬਤ ਕਰੋ ਕਿੱਥੇ ਹੈ। ਔਰ ਰਾਮ ਦਾ ਕ੍ਰਿਸ਼ਨ ਦੀ ਤਾਂ ਗੱਲ ਕਰ ਜਾਂਦੇ ਨੇ, ਜਾਂ ਨਾਨਕ ਦੀ ਗੱਲ ਆਉਂਦੀ ਹੈ ਨਾ ਕਹਿਣ ਦੀ, ਫਿਰ ਫਿਰ ਸੂਲ ਹੁੰਦਾ। ਨਾਨਕ ਨੂੰ ਨਾ ਕਹੋ, ਰਾਮ ਨੂੰ ਕਹਿ ਦੋ, ਵਿਸ਼ਨੂੰ ਨੂੰ ਕਹਿ ਦੋ, ਇਹਨਾਂ ਦੇ ਨੂੰ ਸ਼ਿਵ ਜੀ ਨੂੰ ਕਹਿ ਦੋ, ਹੋਰ ਦੇਵੀ ਦੇਵਤਿਆਂ ਨੂੰ ਸਭ ਨੂੰ ਕਹਿ ਦੋ, ਨਾਨਕ ਨੂੰ ਨਾ ਕੋਈ ਕਿਉਂ ਵੀ ਕਹਦੇ ਨਾ ਕਹੀਏ, ਉਹ ਵੀ ਆਦਮੀ ਹੈ। ਨਾਨਕ ਦਾ ਕਹਿੰਦਾ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ। ਉਹ ਕਹਿੰਦੇ ਜਿਹੜੇ ਵੱਡੇ ਵੱਡੇ ਨੇ ਮੇਰੀ ਉਹਨਾਂ ਨਾਲ ਕੋਈ ਰੀਸ ਨਹੀਂ, ਮੈਂ ਤਾਂ ਮੈਂ ਨਹੀਂ ਕੁਝ ਕਰ ਸਕਦਾ, ਇਹ ਕਰਦੇ ਹੋਣਗੇ ਕਰ ਕਰੀ ਜਾਣ। ਆਹੀ ਕਹਿ ਰਿਹਾ ਨਾਨਕ ਆਪੇ, ਨਾਨਕ ਦਾ ਤਾਂ ਬੋਲ ਹੀ ਰਿਹਾ, ਹੋਰ ਕੌਣ ਕਹਿ ਰਿਹਾ।
ਸਰਬ ਨਿਰੰਤਰ ਏਕੋ ਸੋਈ।
ਸਰਬ ਨਿਰੰਤਰ ਏਕੋ ਸੋਈ। ਜੋ ਬੋਲਿਆ ਉਹਨਾਂ ਨੇ ਦੇਖ ਕੇ ਬੋਲਿਆ, ਐਵੇਂ ਝੂਠ ਨਹੀਂ ਬੋਲਿਆ ਕੁਝ ਵੀ। ਸਰਬ ਨਿਰੰਤਰ ਸਾਰਿਆਂ ਦੇ ਵਿੱਚ ਲਗਾਤਾਰ ਰਹਿੰਦਾ, ਨਿਰੰਤਰ ਲਗਾਤਾਰ। ਇਹ ਸੌਂ ਜਾਂਦਾ, ਉਹ ਤਾਂ ਵੀ ਨਹੀਂ ਸੌਂਦਾ। ਜੇ ਉਹ ਨਹੀਂ ਸੌਂਦਾ ਤਾਂ ਹੀ ਇਹਦੇ ਅੰਦਰਲਾ ਨਹੀਂ ਸੌਂਦਾ। ਤਾਂ ਹੀ ਜਿਹੜਾ ਸਾਹ ਲੈ ਰਿਹਾ ਨਾ, ਜਿੱਦਣ ਉਹਨੇ ਸੁੰਨ ਸਮਾਧ ਹੋਣਾ, ਇਹਨੇ ਵੀ ਸੁੰਨ ਸਮਾਧ, ਫਿਰ ਨਹੀਂ ਸਾਹ ਹੋਣਾ ਕਿਸੇ ਨੂੰ, ਫਿਰ ਨਹੀਂ ਸਾਹ ਲੈ ਸਕਣਾ ਕਿਸੇ ਨੇ। ਪਾਠੀ ਸੌਂ ਜਾਂਦਾ ਹੁੰਦਾ, ਪਰ ਜੇ ਸੇਵਾਦਾਰ ਜਾਗਦਾ ਹੋਵੇ ਪਾਠੀ ਨੂੰ ਸੌਣ ਨਹੀਂ ਦਿੰਦਾ। ਉਹ ਗੇੜਾ ਮਾਰਦਾ ਰਹਿੰਦਾ ਦਸ ਦਸ ਮਿੰਟ ਬਾਅਦ ਵੀ ਪਾਠੀ ਸੌਂਦਾ ਨਹੀਂ ਗਿਆ। ਅਖੰਡ ਪਾਠੀ ਤਾਂ ਸੌਂ ਜਾਂਦੇ ਨੇ ਜੇ ਉੱਤੇ ਸੇਵਾਦਾਰ ਤਕੜੇ ਨਾ ਹੋਣ। ਸੇਵਾਦਾਰ ਅੱਗੇ ਬੈਠੇ ਹੀ ਰਹਿੰਦੇ ਤੇ ਪੰਜ ਚਾਰ। ਹੁਣ ਤਾਂ ਬਿਜ਼ਨਸ ਬਣ ਗਿਆ, ਹੁਣ ਕਾਹਦੇ ਅਖੰਡ ਪਾਠ ਨੇ। ਪੰਜ ਚਾਰ ਬੰਦੇ ਬੈਠੇ ਹੀ ਰਹਿੰਦੇ ਤੇ ਘਰ ਵਾਲੇ ਵੀ ਸਾਰੀ ਰਾਤ ਦੇਖੋ ਭਲਾ ਪਾਠੀ ਸੌਂ ਜਵੇ। ਉਹ ਪਾਠੀ ਤਿੰਨ ਤਿੰਨ ਰੌਲਾ ਲਾਉਂਦੇ ਨੇ, ਉਹ ਆਪਣੇ ਸੌਂ ਸੂ ਰਹਿੰਦੇ ਨੇ ਵਿੱਚ ਹੀ। ਇਸ ਕਰਕੇ ਜੇ ਉਹ ਸੌਂ ਜਵੇ ਤਾਂ ਇਹ ਜਿਹੜਾ ਜੀਵ ਹੈ, ਸਤਿਗੁਰ ਜਿਹੜਾ ਜਾਗਤਾ ਦੇਵਾ, ਇਹ ਵੀ ਸੌਂ ਜਵੇ, ਉਹ ਇਹਨੂੰ ਨਹੀਂ ਸੌਣ ਦਿੰਦਾ। ਸਤਿਗੁਰ ਉਹਦੇ ਕਰਕੇ ਜਾਗਦਾ, ਆਪ ਜਾਗਦਾ, ਸਰਬ ਨਿਰੰਤਰ ਸਾਰਿਆਂ ਦੇ ਅੰਦਰ ਹੈ, ਉਹਨੂੰ ਸੌਣ ਨਹੀਂ ਦਿੰਦਾ, ਉਹਨੂੰ ਰੋਂਦਾ ਰਹਿੰਦਾ।
ਏਕੋ ਸੋਈ।
ਉਹਦੇ ਨਾਲ ਜੁੜਿਆ ਹੋਇਆ ਕਰਕੇ ਨਹੀਂ ਸੌਂਦਾ। ਜਦੋਂ ਉਹਦੇ ਨਾਲ ਜੁੜ ਜਾਂਦਾ ਨਾ, ਫਿਰ ਨਹੀਂ ਸੌਣ ਦਿੰਦਾ। ਹੁਕਮ ਨਾਲ ਜਿਹੜਾ ਜੁੜ ਜਾਂਦਾ ਉਹ ਨਹੀਂ ਸੌਂਦਾ। ਗੁਰੂ ਗੁਰਮੁਖ ਜਾਗੇ ਉਹ ਸੌਣ ਦਵੇ, ਜੇ ਆਪ ਸੌਂਵੇ ਤਾਂ ਇਹਨੂੰ ਸੌਣ ਦਵੇ, ਨਾ ਸੌਂਵੇ ਨਾ ਸੌਣ ਦਵੇ। ਸੱਪ ਦਾ ਡੰਗਿਆ ਜੇ ਸੌਂ ਜੇ ਤਾਂ ਮਰ ਜਾਂਦਾ। ਇਹ ਮਾਇਆ ਦਾ ਡੰਗਿਆ ਹੋਇਆ ਸੌਂਦਾ ਹੀ ਮਰਦਾ, ਇਹਦਾ ਸੌਣਾ ਹੀ ਮਰਨਾ। ਸੱਪ ਦੇ ਡੰਗੇ ਨੂੰ ਸੌਣ ਨਹੀਂ ਦਿੰਦੇ ਹੁੰਦੇ। ਜੇ ਕਹਿੰਦੇ ਸੌਂ ਗਿਆ ਇਹਨੂੰ ਨਹੀਂ, ਫਿਰ ਜਾਗ ਨਹੀਂ ਆਉਣੀ, ਅੱਖ ਨਹੀਂ ਖੁੱਲਣੀ ਇਹਦੀ, ਬਸ ਫਿਰ ਗਿਆ। ਇਹਨੂੰ ਸੌਣ ਨਾ ਦਿਓ। ਜਿੰਨਾ ਚਿਰ ਮਾਇਆ ਚ ਜੇ ਸੌਂ ਗਿਆ ਤਾਂ ਮਰ ਗਿਆ। ਗੁਰਮੁਖ ਜਾਗਾ ਨੀਂਦ ਨਾ ਸੋਵੇ, ਨੀਂਦ ਚ ਨਹੀਂ ਸੌਂਦਾ, ਉਹ ਆਪ ਜਾਗਦਾ, ਸਰਬ ਨਿਰੰਤਰ ਏਕੋ ਸੋਏ। ਹਾਂਜੀ,
ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ।
ਆਪੇ ਬੀਨਾ ਆਪੇ ਦਾਨਾ। ਜਿੰਨਾ ਚਿਰ ਉਹ ਇੱਕ ਹੈ ਓਨਾ ਚਿਰ ਤਾਂ ਨਾ ਬੀਨਾ ਨਾ ਦਾਨਾ। ਇੱਥੇ ਜਿਹੜਾ ਹੈ ਇੱਕ, ਉਹ ਬੀਨਾ ਦਾਨਾ ਆਪੇ ਹੀ ਹੈ।
ਦਾਨਾ ਚੋਗਾ ਦੇਣ ਵਾਲਾ, ਬੀਨਾ ਚੋਗਾ ਖਾਣ ਵਾਲਾ। ਆਪਣਾ ਹੀ ਹੱਥ ਆਪਣੇ ਮੂੰਹ ਨੂੰ ਜਾਂਦਾ, ਆਪਣਾ ਹੱਥ ਹੈ ਆਪਣੇ ਮੂੰਹ ਨੂੰ ਜਾਂਦਾ, ਆਪੇ ਖਾਂਦਾ ਨਾ। ਜੇ ਖਾਂਦਾ ਮੂੰਹ ਤਾਂ ਮੂੰਹ 'ਚ ਕਿਹੜਾ ਖਾਧੀ ਖੁਰਾਕ ਰਹਿ ਜਾਂਦੀ ਹੈ? ਜੇ ਹੱਥ 'ਚ ਫੜੀ ਹੈ, ਹੱਥ 'ਚ ਕਿਹੜਾ ਰਹਿ ਜਾਣੀ ਹੈ? ਮੂੰਹ 'ਚ ਪਾ ਲਈ, ਮੂੰਹ 'ਚ ਵੀ ਨਹੀਂ ਰਹਿਣੀ। ਦੰਦਾਂ ਨੇ ਜਿੱਥੀ ਉੱਥੇ ਵੀ ਨਹੀਂ ਰਹਿਣੀ। ਜਾਣੀ ਕਿੱਥੇ? ਮਿਹਦੇ 'ਚ ਖੜਨੀ, ਮਿਹਦੇ 'ਚ ਵੀ ਨਹੀਂ ਜਾ ਕੇ ਉੱਥੇ ਹਜਮ ਹੋ ਜਾਣੀ ਹੈ, ਉਥੋਂ ਰਸ ਗਾਂਹ ਤੁਰ ਜਾਣਾ। ਕੁੱਲ ਮਿਲਾ ਕੇ ਹੱਥ ਨੂੰ ਤਾਕਤ, ਜਬਾੜੇ ਨੂੰ ਤਾਕਤ, ਜੀਭ ਨੂੰ ਤਾਕਤ, ਸਾਰੀ ਤਾਕਤ ਉਸ ਖੁਰਾਕ ਚੋਂ ਹੀ ਆਉਣੀ ਹੈ। ਹਿੱਸਾ ਸਾਰਿਆਂ ਨੂੰ ਮਿਲ ਜਾਣਾ ਮਿਹਨਤ ਦਾ। ਜਿੱਥੋਂ ਚੱਲਣੀ ਹੈ ਚੀਜ਼, ਉੱਥੋਂ ਜਾ ਕੇ ਹਿੱਸਾ ਸਰੀਰ ਨੂੰ ਹੀ ਮਿਲਣਾ। ਬਣਨਵਾਂ ਹਿੱਸਾ ਸਭ ਨੂੰ ਮਿਲ ਜਾਣਾ ਜਿਹਨੇ ਜਿੰਨਾ ਜਿੰਨਾ ਕੰਮ ਕੀਤਾ। ਰਹਿਣੀ ਕਿਸੇ ਕੋਲ ਵੀ ਨਹੀਂ, ਜਾਣੀ ਵੀ ਕਿਸੇ ਕੋਲੋਂ ਨਹੀਂ, ਨਾ ਕਿਸੇ ਕੋਲ ਰਹਿਣੀ ਹੈ, ਨਾ ਕਿਸੇ ਕੋਲੋਂ ਜਾਣੀ ਹੈ। ਹੱਥ 'ਚ ਹੱਥ 'ਚ ਨਹੀਂ ਰਹੀ, ਮੂੰਹ ਵਾਲੀ ਮੂੰਹ 'ਚ ਨਹੀਂ ਰਹੀ, ਪੇਟ ਵਾਲੀ ਪੇਟ 'ਚ ਨਹੀਂ ਰਹੀ, ਔਰ ਰਹੀ ਵੀ ਨਹੀਂ, ਗਈ ਵੀ ਨਹੀਂ। ਉਹਦੀ ਸ਼ਕਤੀ ਬਣਨਵੀਂ ਸਾਰੀ ਮਿਲ ਗਈ ਸਰੀਰ 'ਚ, ਅੱਖਾਂ ਨੂੰ ਵੀ ਮਿਲ ਗਈ, ਅੱਖ ਵੀ ਤਾਂ ਹੀ ਚਮਕਦਾ।